ਭਵਾਨੀਗੜ੍ਹ ਸੰਗਰੂਰ ਰੋਡ ਤੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਤਿੰਨ ਗੱਡੀਆਂ ਦੇ ਟਾਇਰ ਪਾੜ ਗਏ ਕਾਰਾਂ ਦੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੇ ਟਾਇਰ ਪਾਟਣ ਦਾ ਜਿਹੜਾ ਰੀਜ਼ਨ ਹੈ, ਤੁਹਾਨੂੰ ਦਿਖਾਉਣਾ ਅੱਗੇ ਜਾ ਕੇ। ਆਹ ਰੋਡ ਤੇ ਨਾ ਇੱਕ ਖੱਡਾ ਆ, ਆਹ ਰੋਡ ਤੇ ਇੱਕ ਖੱਡਾ ਆ, ਜਿਹਦੀ ਵਜ੍ਹਾ ਕਰਕੇ। ਹਾਂ, ਸਤਿ ਸ਼੍ਰੀ ਅਕਾਲ ਜੀ ਅੰਕਲ ਜੀ, ਕੀ ਹਾਲ ਨੇ?
ਸੱਤ ਅੱਠ ਗੱਡੀਆਂ ਦੇ ਟਾਇਰ ਫੁੱਟ ਗਏ ਉੱਥੇ।
ਸੱਤ ਅੱਠ ਗੱਡੀਆਂ ਦੇ ਜੀ। ਇਹ ਕਾਰਨ ਜੀ, ਆਹ ਖੱਡਾ ਜੀ ਸਾਰੇ। ਆਵਾਜਾਈ ਬਾਹਲੀ ਹੁੰਦੀ ਆ ਰੋਡ ਤੇ, ਤੇ ਆਹ ਖੱਡਾ ਆ, ਜਿੱਦਾਂ ਨਹੀਂ ਪਤਾ ਲੱਗਦਾ। ਆਹ ਖੱਡਾ ਆ ਰੋਡ ਦੇ ਬਿਲਕੁਲ ਵਿਚਾਲੇ, ਆਹ ਖੱਡਾ ਤੁਸੀਂ ਦੇਖ ਸਕਦੇ ਹੋਗੇ ਆ, ਜਿਹਦੀ ਵਜ੍ਹਾ ਕਰਕੇ ਤਕਰੀਬਨ 6-7 ਗੱਡੀਆਂ ਅੱਗੇ ਖੜੀਆਂ ਦੋ, ਜਿਨ੍ਹਾਂ ਦੇ ਟਾਇਰ ਪਾੜ ਗਏ। ਆ ਇੰਨਾ ਵੱਡਾ ਖੱਡਾ, ਮਤਲਬ ਬਹੁਤ ਕਿਸੇ ਵੀ ਵੱਡੇ ਹਾਦਸੇ ਨੂੰ ਵੀ ਇਹ ਲਿਆ ਸਕਦਾ ਆ। ਸੰਗਰੂਰ ਤੋਂ ਭਵਾਨੀਗੜ੍ਹ ਵਾਲਾ ਰੋਡ ਹੈ ਜਿਹੜਾ ਇਹ, ਆ ਤੁਸੀਂ ਦੇਖ ਸਕਦੇ ਹੋਗੇ। ਇਹ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਵੱਲ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋਗੇ, ਆ ਕੋਈ ਵਾਹਨ ਨੁਕਸਾਨਿਆ ਵੀ ਗਿਆ ਹੋਣਾ ਮੈਨੂੰ ਲੱਗਦਾ, ਜਿੱਦਾਂ ਕਿ ਅੰਕਲ ਦਿਖਾ ਰਹੇ ਨੇ।
ਕੁੜੀ ਸੀਗੀ, ਉਹ ਗੱਡੀ ਲੈ ਕੇ, ਗੱਡੀ ਨੇ ਉਹਦੀ ਗੱਡੀ ਦਾ ਨਿਕਲਣਾ, ਟਾਇਰ ਫਟ ਗਿਆ, ਨਾਲੇ ਲਾਏ ਵਾਲ।
ਅੱਛਾ ਜੀ।
ਉਹ ਬਚ ਗਈ ਕੁੜੀ।
ਬਚ ਗਈ? ਅੱਛਾ ਜੀ। ਸੱਟਾਂ ਤੋਂ ਬਚ ਗਈ।
ਗੱਡੀ ਦਾ ਟਾਇਰ ਫਟ ਗਿਆ।
ਗੱਡੀ ਦਾ ਟਾਇਰ ਫਟ ਗਿਆ।
ਆਹ ਟਾਇਰ ਫਟਿਆ ਹੋਇਆ।
ਛੇਵੀਂ ਗੱਡੀ ਹੈ ਜੀ ਇਹ? ਛੇਵੀਂ ਗੱਡੀ ਹੈ ਇਹ, ਜਿਹਦਾ ਕਿ ਟਾਇਰ ਫਟ ਗਿਆ ਇੱਥੇ। ਆ ਸੰਗਰੂਰ ਤੋਂ ਭਵਾਨੀਗੜ੍ਹ ਰੋਡ ਹੈ ਜਿਹੜਾ, ਪਟਿਆਲਾ ਰੋਡ ਹੈ, ਬਿਜਲੀ ਬੋਰਡ ਦੇ ਬਿਲਕੁਲ ਸਾਹਮਣੇ ਖੱਡਾ ਆ। ਆ ਵਾਹਨ ਦੇਖੋ ਹੁਣ ਵੀ ਬਚਾ ਕੇ ਲੰਘ ਰਹੇ ਨੇ, ਜਿਨ੍ਹਾਂ ਨੂੰ ਪਤਾ ਲੱਗੀ ਜਾਂਦਾ ਆ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜਲਦੀ ਤੋਂ ਜਲਦੀ ਇਸ ਵੱਲ, ਨਹੀਂ ਤਾਂ ਕੋਈ ਵੱਡਾ ਹਾਦਸਾ ਆ ਜਿਹੜਾ ਇੱਥੇ ਹੋ ਸਕਦਾ ਆ।